ਸਪੈਸ਼ਲੀ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਜੇ ਅਸੀਂ 1970 ਤੋਂ ਲੈ ਕੇ ਹੁਣ ਤੱਕ ਦਾ ਡੇਟਾ ਦੇਖੀਏ ਤਾਂ ਇਹ ਥਰਡ ਲੋਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਅੱਜ 1970 ਤੋਂ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 2005 ਦੇ ਵਿੱਚ 3 ਡਿਗਰੀ ਔਰ 2000 ਦੇ ਵਿੱਚ 3.4 ਡਿਗਰੀ ਸੈਂਟੀਗ੍ਰੇਡ ਹੋਇਆ ਸੀ ਔਰ ਅੱਜ 4.6 ਡਿਗਰੀ ਥਰਡ ਲੋਐਸਟ ਜਿਹੜਾ ਮਿਨੀਮਮ ਟੈਂਪਰੇਚਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 4.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3 ਡਿਗਰੀ ਸੈਂਟੀਗ੍ਰੇਡ ਨੀਚੇ ਹੈ।
ਮੈਡਮ, ਗੱਲ ਕਰਦੇ ਹਾਂ ਆਪਾਂ ਸਵੇਰੇ ਸ਼ਾਮ ਦੀ। ਸਵੇਰੇ ਸ਼ਾਮ ਦਾ ਵੈਦਰ ਕੁਝ ਹੋਰ ਹੁੰਦਾ, ਜਿਵੇਂ ਕਿ ਅਸੀਂ ਨਾਰਮਲ ਨਾਲੋਂ ਘੱਟ ਹੁੰਦਾ ਟੈਂਪਰੇਚਰ ਦਾ। ਉਹ ਜਿਹੜੀ ਵਿਜ਼ੀਬਿਲਟੀ ਆ, ਉਹ ਕਿੰਨੀ ਕੁ ਹੋਣੀ ਚਾਹੀਦੀ ਆ ਤੇ ਕਿੰਨੀ ਕੁ ਆ ਰਹੀ ਹੈ?
ਸਾਰਿਆਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਿਉਂਕਿ ਸਰਦੀ ਦੀ ਰੁੱਤ ਦੀ ਸ਼ੁਰੂਆਤ ਹੋ ਗਈ ਹੈਗੀ ਆ, ਸੋ ਟੈਂਪਰੇਚਰ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਦੋਨੋਂ ਹੀ ਨਾਰਮਲ ਤੋਂ ਥੋੜ੍ਹੇ ਨੀਚੇ ਚੱਲ ਰਹੇ ਨੇ। ਸੋ ਇਸ ਤਰ੍ਹਾਂ ਦੀ ਠੰਡ ਦੇ ਵਿੱਚ, ਔਰ ਸੈਕੰਡਲੀ ਇਹ ਹੈ ਕਿ ਦਿਨ ਟਾਈਮ ਧੁੱਪ ਹੁੰਦੀ ਹੈ ਔਰ ਰਾਤ ਨੂੰ ਕਾਫੀ ਡਾਊਨ ਟੈਂਪਰੇਚਰ ਚਲੇ ਜਾਂਦਾ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨ ਦੇ ਬੜੇ ਹੈਲਥ ਇੰਪੈਕਟਸ ਹੁੰਦੇ ਨੇ। ਸੋ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ।
ਸਾਡੇ ਨਾਲ ਨੇ ਮੌਸਮ ਵਿਭਾਗ ਦੇ ਸੀਨੀਅਰ ਡਾਕਟਰ ਪਵਨੀਤ ਕੌਰ ਕਿੰਗਰਾ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ।
ਮੈਡਮ, ਕਿਸ ਤਰ੍ਹਾਂ ਦਾ ਮੌਸਮ ਹੈ ਅੱਜ? ਹੁਣ ਜਿਹੜਾ ਦਸੰਬਰ ਮਹੀਨਾ ਸ਼ੁਰੂ ਹੈ, ਸ਼ੀਤ ਲਹਿਰ ਸ਼ੁਰੂ ਹੋ ਚੁੱਕੀ ਹੈ। ਵੈਦਰ ਕਿਸ ਤਰ੍ਹਾਂ ਦਾ, ਮੌਸਮ ਕਿਸ ਤਰ੍ਹਾਂ ਦਾ ਸਭ ਤੋਂ ਪਹਿਲਾਂ ਤਾਂ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਨੀਚੇ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 21.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ ਸੀ, ਜਿਹੜਾ ਕਿ ਨਾਰਮਲ ਤੋਂ ਲਗਭਗ 2 ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 4.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਨਾਰਮਲ ਤੋਂ ਨੀਚੇ ਦੋਨੋਂ ਦਿਨ ਔਰ ਰਾਤ ਦਾ ਟੈਂਪਰੇਚਰ ਚੱਲ ਰਹੇ ਨੇ। ਸਪੈਸ਼ਲੀ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਜੇ ਅਸੀਂ 1970 ਤੋਂ ਲੈ ਕੇ ਹੁਣ ਤੱਕ ਦਾ ਡੇਟਾ ਦੇਖੀਏ ਤਾਂ ਇਹ ਥਰਡ ਲੋਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਅੱਜ 1970 ਤੋਂ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ 2005 ਦੇ ਵਿੱਚ 3 ਡਿਗਰੀ ਔਰ 2000 ਦੇ ਵਿੱਚ 3.4 ਡਿਗਰੀ ਸੈਂਟੀਗ੍ਰੇਡ ਹੋਇਆ ਸੀ ਔਰ ਅੱਜ 4.6 ਡਿਗਰੀ ਥਰਡ ਲੋਐਸਟ ਜਿਹੜਾ ਮਿਨੀਮਮ ਟੈਂਪਰੇਚਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਮੈਡਮ, ਤੁਸੀਂ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਖੁਸ਼ਕ ਰਹਿਣ ਦਾ ਅਨੁਮਾਨ ਹੈਗਾ ਵੈਦਰ ਦਾ। ਜਿਵੇਂ ਹੁਣ ਖੁਸ਼ਕ ਮੌਸਮ ਚੱਲਦਾ, ਸਾਫ਼ ਚੱਲਦਾ ਪਿਆ ਵਾ, ਇਸ ਨੂੰ ਲੈ ਕੇ ਕੀ ਪ੍ਰਿਪੇਅਰ ਹੋਣਾ ਚਾਹੀਦਾ? ਕਿਉਂਕਿ ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਲੋਕਾਂ ਦੇ, ਚਾਹੇ ਬਜ਼ੁਰਗ ਹੋਣ ਚਾਹੇ ਬੱਚੇ ਹੋਣ, ਕਿਤੇ ਨਾ ਕਿਤੇ ਮੌਸਮ ਦੇ ਖਰਾਬੀ ਦੇ ਕਾਰਨ ਵੀ, ਖੁਸ਼ਕ ਹੋਣ ਦੇ ਕਾਰਨ ਵੀ ਜਿਹੜੇ ਬੱਚੇ ਬਿਮਾਰ ਹੋਣੇ ਚਾਹੀਦੇ, ਉਹਨਾਂ ਨੂੰ ਕੀ ਅਵੇਅਰ ਕਰਨਾ ਚਾਹੀਦਾ, ਕੀ ਤੁਸੀਂ ਗਾਈਡਲਾਈਨ ਦੋਗੇ?
ਬਿਲਕੁਲ ਜੀ, ਕਿਉਂਕਿ ਦੋਨੋਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਹੇ ਨੇ ਔਰ ਖੁਸ਼ਕ ਠੰਡ, ਜਿਹੜੀ ਸੁੱਕੀ ਠੰਡ ਅਸੀਂ ਜਿਹਨੂੰ ਕਹਿੰਦੇ ਹਾਂ, ਉਹ ਬਣੀ ਹੋਈ ਹੈ ਔਰ ਉਹਦੇ ਨਾਲ ਬੜੇ ਹੈਲਥ ਇੰਪੈਕਟਸ ਹੁੰਦੇ ਨੇ, ਕਾਫੀ ਜਣਿਆਂ ਨੂੰ ਜਿਹੜੀਆਂ ਹੈਲਥ ਇਸ਼ੂਜ਼ ਆ ਰਹੇ ਨੇ। ਸੋ ਇਸ ਤਰ੍ਹਾਂ ਦੀ ਠੰਡ ਦੇ ਵਿੱਚ ਜਿਹੜਾ ਸਾਰਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ, ਡਾਇਰੈਕਟ ਐਕਸਪੋਜ਼ਰ ਜਿਹੜਾ ਅਵੋਇਡ ਕਰਨਾ ਚਾਹੀਦਾ, ਸਪੈਸ਼ਲੀ ਬੱਚਿਆਂ ਔਰ ਬਜ਼ੁਰਗਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਮੈਡਮ, ਤੁਸੀਂ ਬੱਚਿਆਂ ਦੀ ਕਰ ਲਈ, ਵੱਡਿਆਂ ਦੀ ਗੱਲ ਕਰ ਲਈਏ, ਤੇ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਕਿਸ ਤਰ੍ਹਾਂ ਦਾ ਵੈਦਰ 'ਤੇ ਧਿਆਨ ਰੱਖਣਾ ਚਾਹੀਦਾ? ਕਿਉਂਕਿ ਫਸਲਾਂ ਅਲੱਗ ਅਲੱਗ ਦੀ ਹੁੰਦੀ, ਚਾਹੇ ਬੂਟੇ ਦੀ ਹੋਵੇ, ਚਾਹੇ ਕਣਕ ਦੀ ਹੋਵੇ, ਚਾਹੇ ਖਾਣ ਵਾਲੀ ਫਸਲ ਹੋਵੇ, ਚਾਹੇ ਕੋਈ ਬੀਜ ਹੋਣ, ਉਹਨਾਂ ਨੂੰ ਕਿਸ ਤਰ੍ਹਾਂ ਦਾ ਅਲੱਗ ਅਲੱਗ ਸਾਵਧਾਨੀ ਵਰਤਣੀ ਚਾਹੀਦੀਆਂ ਨੇ?
ਜੀ, ਫਿਲਹਾਲ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਟੈਂਪਰੇਚਰ ਜ਼ਰੂਰ ਨਾਰਮਲ ਤੋਂ ਨੀਚੇ ਚੱਲ ਰਿਹਾ ਔਰ ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹਨਾਂ ਨੂੰ ਫਾਰਮਰਸ ਕੰਟੀਨਿਊ ਕਰ ਸਕਦੇ ਨੇ, ਕਿਉਂਕਿ ਰੱਬੀ ਦੀਆਂ ਕ੍ਰੌਪਸ ਲੋ ਟੈਂਪਰੇਚਰ ਵਾਸਤੇ ਅਡੈਪਟਡ ਹੁੰਦੀਆਂ ਨੇ, ਜਿਵੇਂ ਕਣਕ ਦੀ ਕ੍ਰੌਪ ਹੈ। ਸੋ ਪਰ ਫਿਰ ਵੀ ਕੁਝ ਸਬਜ਼ੀਆਂ ਦੀਆਂ ਫਸਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਘੱਟ ਟੈਂਪਰੇਚਰ ਦਾ ਵੀ ਨੁਕਸਾਨ ਹੁੰਦਾ। ਸੋ ਇਸ ਤਰ੍ਹਾਂ ਦੀਆਂ ਜੇ ਕੋਈ ਸੈਂਸਿਟਿਵ ਕ੍ਰੌਪਸ ਨੇ, ਉਹਨਾਂ ਨੂੰ ਮੋਨੀਟਰਿੰਗ ਜਿਹੜੀ ਕਰਦੇ ਰਹਿਣਾ ਚਾਹੀਦਾ ਔਰ ਜੇ ਕਿਤੇ ਲੱਗੇ ਕਿ ਠੰਡ ਵਧਣ ਦਾ ਫਸਲ 'ਤੇ ਕੋਈ ਅਸਰ ਹੋ ਰਿਹਾ, ਤਾਂ ਹਲਕਾ ਪਾਣੀ ਉਹਨਾਂ ਨੂੰ ਲਾ ਦੇਣਾ ਚਾਹੀਦਾ।
ਮੈਡਮ, ਗੱਲ ਕਰਦੇ ਹਾਂ ਆਪਾਂ ਸਵੇਰੇ ਸ਼ਾਮ ਦੀ। ਸਵੇਰੇ ਸ਼ਾਮ ਦਾ ਵੈਦਰ ਕੁਝ ਹੋਰ ਹੁੰਦਾ, ਜਿਵੇਂ ਕਿ ਅਸੀਂ ਨਾਰਮਲ ਨਾਲੋਂ ਘੱਟ ਹੁੰਦਾ ਟੈਂਪਰੇਚਰ ਦਾ। ਉਹ ਜਿਹੜੀ ਵਿਜ਼ੀਬਿਲਟੀ ਆ, ਉਹ ਕਿੰਨੀ ਕੁ ਹੋਣੀ ਚਾਹੀਦੀ ਆ ਅਤੇ ਕਿੰਨੀ ਕੁ ਆ ਰਹੀ ਹੈ, ਉਹਦੇ ਲਈ ਆਪਾਂ ਨੂੰ ਜਿਹੜੇ ਯਾਤਰੀ ਨੇ, ਟੂਰਿਸਟ ਵਾਲੇ ਨੇ, ਉਹਨਾਂ ਨੂੰ ਕੀ ਅਵੇਅਰ ਹੋਣਾ ਚਾਹੀਦਾ ਵਾ?
ਜੀ, ਫਿਲਹਾਲ ਕੋਈ ਇਸ ਤਰ੍ਹਾਂ ਦਾ ਇਸ਼ੂ ਜ਼ਿਆਦਾ ਨਹੀਂ ਆਇਆ ਹੈਗਾ ਔਰ ਫਿਲਹਾਲ ਕਿਉਂਕਿ ਜਿਹੜਾ ਡਰਾਈ ਮੌਸਮ ਹੈਗਾ, ਹਵਾ ਦੇ ਵਿੱਚ ਖੁਸ਼ਕੀ ਕਾਫੀ ਹੈ, ਸੋ ਫਿਲਹਾਲ ਨੀਅਰ ਨਾਰਮਲ ਕੰਡੀਸ਼ਨਸ ਚੱਲ ਰਹੀਆਂ ਨੇ ਜੀ।
ਇਹ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਵੈਦਰ ਚੇਂਜ ਹੋ ਰਿਹਾ, ਸਰਦੀਆਂ ਦੇ ਦਿਨ ਨੇ, ਸਰਦੀਆਂ ਦੇ ਵਿੱਚ ਲੋਕਾਂ ਨੂੰ ਕੀ ਕੀ ਹੋਣਾ ਕਰਨਾ ਚਾਹੀਦਾ ਵਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਾਰਿਆਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਕਿਉਂਕਿ ਸਰਦੀ ਦੀ ਰੁੱਤ ਦੀ ਸ਼ੁਰੂਆਤ ਹੋ ਗਈ ਹੈਗੀ ਆ, ਸੋ ਟੈਂਪਰੇਚਰ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਦੋਨੋਂ ਹੀ ਨਾਰਮਲ ਤੋਂ ਥੋੜ੍ਹੇ ਨੀਚੇ ਚੱਲ ਰਹੇ ਨੇ। ਸੋ ਇਸ ਤਰ੍ਹਾਂ ਦੀ ਠੰਡ ਦੇ ਵਿੱਚ ਔਰ ਸੈਕੰਡਲੀ ਇਹ ਹੈ ਕਿ ਦਿਨ ਟਾਈਮ ਧੁੱਪ ਹੁੰਦੀ ਹੈ ਔਰ ਰਾਤ ਨੂੰ ਕਾਫੀ ਡਾਊਨ ਟੈਂਪਰੇਚਰ ਚਲੇ ਜਾਂਦਾ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨ ਦੇ ਬੜੇ ਹੈਲਥ ਇੰਪੈਕਟਸ ਹੁੰਦੇ ਨੇ। ਸੋ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਸਪੈਸ਼ਲੀ ਬੱਚਿਆਂ ਔਰ ਬਜ਼ੁਰਗਾਂ ਦੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ।